ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਦੇਵ ਵੀਰਾ, ਅਮਰ ਵੀਰਾ, ਦੀਪ ਹੋਣੀ ਸਾਰੇ ਹਜੇ ਬੈਠੇ ਹੀ ਹੋਏ ਸੀ ਵਿਹੜੇ ਵਿੱਚ ਕਿ ਗੁਰੀ ਵੀਰਾ ਆ ਗਿਆ ਆਪਣੀ ਭੈਣ ਦੇ ਘਰ, ਕਿਉਂਕਿ ਅਮਰ ਵੀਰਾ ਤੇ ਦੀਪ ਵੀ ਹੁਣ ਦੇਵ ਵੀਰੇ ਦੇ ਘਰ ਹੀ ਹਜੇ ਰੁਕੇ ਹੋਏ ਆ। ਤੇ ਗੁਰੀ ਨੇ ਕਿਹਾ ਕਿ ਮੇਰੇ ਨਾਲ ਬਹੁਤ ਬੁਰਾ ਹੋਇਆ ਕਿ ਮੇਰੀ ਘਰ ਵਾਲੀ ਗਗਨ, ਜਿਹੜੀ ਦੂਸਰਾ ਵਿਆਹ ਹੋਇਆ ਸੀ, ਉਹ ਵੀ ਮੈਨੂੰ ਛੱਡ ਕੇ ਚਲੇ ਗਈ ਆ ਤੇ ਮੈਂ ਇਹ ਸਾਰਾ ਕੁਝ ਮੇਰੀ ਮਾਂ ਦੇ ਲਾਲਚ ਦੀ ਵਜ੍ਹਾ ਦੇ ਕਰਕੇ ਹੋਇਆ। ਤੇ ਗੁਰੀ ਨੇ ਕਿਹਾ ਕਿ ਮੈਨੂੰ ਬਹੁਤ ਪਛਤਾਵਾ ਆ ਕਿ ਮੈਂ ਆਪਣੀ ਮਾਂ ਦੇ ਲਾਲਚ ਵਿੱਚ ਆ ਕੇ ਇਹ ਕੀ ਕਰ ਬੈਠਾ। ਤਾਂ ਫਿਰ ਦੀਪ ਨੇ ਕਿਹਾ ਕਿ ਵੀਰੇ, ਮੈਂ ਤੈਨੂੰ ਕੁਝ ਦੱਸਣਾ ਚਾਹੁੰਦੀ ਹਾਂ। ਤੇ ਅਮਰ ਵੀਰੇ ਨੇ ਮਨਾ ਤਾਂ ਕੀਤਾ, ਪਰ ਦੀਪ ਕਹਿੰਦੀ ਕਿ ਨਹੀਂ, ਅੱਜ ਮੈਨੂੰ ਦੱਸ ਲੈਣ ਦਿਓ। ਉਸਨੇ ਦੱਸਿਆ ਕਿ ਅਸੀਂ ਕੁਝ ਦਿਨ ਪਹਿਲਾਂ ਇੱਕ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਗਏ ਸੀ ਤੇ ਸਾਨੂੰ ਉੱਥੇ ਨਵੀਂ ਭਾਬੀ ਮਿਲੀ ਸੀ ਤੇ ਉਹ ਹੁਣ ਮਾਂ ਬਣਨ ਵਾਲੀ ਆ। ਤੇ ਗੁਰੀ ਨੂੰ ਸੁਣ ਕੇ ਬਹੁਤ ਖੁਸ਼ੀ ਹੋਈ। ਉਸਨੇ ਕਿਹਾ ਕਿ ਦੀਪ ਨੇ ਦੱਸਿਆ ਕਿ ਉਹਨੇ ਵਿਆਹ ਨਹੀਂ ਕਰਵਾਇਆ ਹੋਰ, ਤੇ ਗੁਰੀ ਕਹਿੰਦਾ ਇਸ ਦਾ ਮਤਲਬ ਕਿ ਮੇਰਾ ਬੱਚਾ ਆ। ਫਿਰ ਉਹ ਕਹਿੰਦਾ ਕਿ ਮੈਂ ਉਸ ਤੋਂ ਮਾਫੀ ਮੰਗਣ ਜਾਊਂਗਾ ਹੁਣ। ਫਿਰ ਉਹ ਨਵੀ ਦੇ ਘਰ ਗਿਆ ਤੇ ਉੱਧਰ ਨਵੀ ਨੂੰ ਫੋਨ ਆਇਆ ਸੀ ਤੇ ਨਵੀ ਹੁਣ ਐਡਵੋਕੇਟ ਮਤਲਬ ਬਣ ਗਈ ਆ, ਉਹਨੇ ਪ੍ਰੈਕਟਿਸ ਕੀਤੀ ਤੇ ਉਹਦੀ ਡਿਗਰੀ ਪੂਰੀ ਹੋ ਗਈ। ਉਹਨੂੰ ਉਹਦੀ ਫਰੈਂਡ ਦਾ ਕਾਲ ਆਈ ਸੀ ਤੇ ਉਹ ਆਪਣੀ ਫਰੈਂਡ ਨੂੰ thank you ਕਰ ਰਹੀ ਸੀ ਕਿ ਮੈਂ ਅੱਜ ਤੇਰੀ ਵਜ੍ਹਾ ਦੇ ਕਰਕੇ ਹੀ ਐਡਵੋਕੇਟ ਬਣੀ, ਜੇ ਤੂੰ ਮੈਨੂੰ ਉਸ ਸਮੇਂ 'ਚ ਨਾ ਐਪਰੀਸ਼ੀਏਟ ਕੀਤਾ ਹੁੰਦਾ। ਤੇ ਉਹ ਆਪਣੇ